ਬਹੁਤ ਹੀ ਸਤਿਕਾਰਯੋਗ ਸਮੁੱਚਾ ਬਠਿੰਡੇ ਦਾ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ, ਤੁਸੀਂ ਹਮੇਸ਼ਾ ਬਹੁਤ ਪਿਆਰ, ਸਤਿਕਾਰ ਤੇ ਮੁਹੱਬਤ ਦਿੱਤੀ ਹੈ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਇੰਪਰੂਵਮੈਂਟ ਟਰਸਟ ਬਠਿੰਡਾ ਵੱਲੋਂ, ਸਾਡੇ ਈਓ ਜੀਵਨ ਜੀ, ਸਾਡੇ ਐਕਸੀਅਨ ਗੁਰਰਾਜ ਜੀ, ਨਾਲ ਹੀ ਮੇਰੇ ਨਾਲ ਦੋ ਬੈਂਕਾਂ ਦੇ ਸਾਡੇ ਐਚ ਡੀ ਐਫ ਸੀ ਸਮਰੱਥ ਜੀ ਤੇ ਕੋਟਕ ਮਹਿੰਦਰਾ ਤੋਂ ਪਰਮਪ੍ਰੀਤ ਜੀ ਬੈਠੇ ਨੇ। ਸੋ ਅੱਜ ਜੋ ਸਾਡੇ ਇੰਪਰੂਵਮੈਂਟ ਟਰਸਟ ਦੇ ਕੁਝ ਪ੍ਰੋਜੈਕਟ ਹੈ, ਉਹਨਾਂ ਸੰਬੰਧੀ ਮੀਡੀਆ ਨੂੰ ਜਾਣਕਾਰੀ ਦੇਣੀ ਜ਼ਰੂਰੀ ਸਮਝੀ, ਤਾਂ ਜੋ ਸ਼ਹਿਰ ਦੇ ਲੋਕੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਜੋ ਸਾਡੇ ਪ੍ਰੋਜੈਕਟ ਹੈ ਉਹਨਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਜਾਵੇ, ਜਾਂ ਕੁਝ ਇਹਨਾਂ ਪ੍ਰੋਜੈਕਟਾਂ ਪ੍ਰਤੀ ਭਰਮ ਭੁਲੇਖੇ ਨੇ, ਉਹਨਾਂ ਨੂੰ ਤੁਹਾਡੇ ਜ਼ਰੀਏ ਦੂਰ ਕੀਤਾ ਜਾ ਸਕੇ। ਇੰਪਰੂਵਮੈਂਟ ਟਰਸਟ ਬਠਿੰਡਾ, ਇਸ ਨੂੰ ਮਾਣ ਹਾਸਲ ਹੈ ਕਿ ਇਸ ਨੇ ਕੂੜਾ ਕਰਕਟ ਵਾਲੀਆਂ ਜਗ੍ਹਾਵਾਂ ਨੂੰ ਸੁੰਦਰ ਰੂਪ ਦਿੱਤਾ, ਜਿਸ ਦੇ ਵਿੱਚ ਨੰਬਰ ਇੱਕ ਤੇ ਸਾਡੀ ਸੈਰਗਾਹ, ਉੱਥੇ ਵੀ ਕੂੜਾ ਕਰਕਟ ਸੀ। ਨੰਬਰ ਦੋ ਤੇ ਪੈਟਰੋਲ ਪੰਪ, ਕੂੜਾ ਕਰਕਟ, ਗੁਰੂ ਦੀ ਕਿਰਪਾ ਨਾਲ ਲਹਿਰਾ ਬਹਿਰਾ ਉੱਥੇ। ਨੰਬਰ ਤਿੰਨ ਤੇ ਸਾਡੇ ਸ਼ਹੀਦ ਭਗਤ ਸਿੰਘ ਐਨਕਲੇਵ, ਡੇਅਰੀ ਵਾਲੀ ਸਕੀਮ, ਜਿੱਥੇ ਘਾਹ ਫੂਸ ਸੀ। ਨੰਬਰ ਚਾਰ ਤੇ ਬਲੂ ਫੋਕਸ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਗਤੀਸ਼ੀਲ ਅਗਵਾਈ, ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਸਹਿਯੋਗ, ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ, ਉਹਨਾਂ ਦੀ ਅਗਵਾਈ, ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਸਹਿਯੋਗ ਤੇ ਉਹਨਾਂ ਦਾ ਵਿਸ਼ਵਾਸ, ਉਸ ਦੇ ਜ਼ਰੀਏ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਸਾਰੇ ਜਿਹੜੇ ਪ੍ਰੋਜੈਕਟ ਹੈ ਉਹ ਬਖੂਬੀ ਆਪਣੀ ਚਾਲ ਚੱਲ ਰਹੇ ਨੇ, ਪੜਾਅ ਦਰ ਪੜਾਅ ਅੱਗੇ ਵਧ ਰਹੇ ਨੇ। ਸੋ ਉਹਨਾਂ ਦੇ ਵਿੱਚ ਜੋ ਸਾਡੀ ਡੇਅਰੀ ਸਕੀਮ ਆ ਬੱਤੀ ਏਕੜ ਦੀ, ਉਸ ਸੰਬੰਧੀ ਮੰਤਰੀ ਸਾਹਿਬ ਡਰਾ ਸਿਸਟਮ ਦੇ ਲਈ ਅਰਜ਼ੀਆਂ ਲੈਣ ਦਾ ਆਗਾਜ਼ ਕਰਕੇ ਗਏ ਸੀ। ਮੈਨੂੰ ਬੇਹੱਦ ਖੁਸ਼ੀ ਤੇ ਪ੍ਰਸੰਨਤਾ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਸਾਡੇ ਕੋਲੇ ਸੱਤ ਹਜ਼ਾਰ ਸਾਡੇ ਜਿਹੜੇ ਬਰੋਸ਼ਰ ਹੈ ਉਹ ਸੇਲ ਹੋ ਚੁੱਕੇ ਹੈ, ਔਰ ਬਹੁਤ ਸਾਰੇ ਜਿਹੜੇ ਬਰੋਸ਼ਰ ਆ ਉਹ ਸਾਡੇ ਕੋਲੇ ਆ ਵੀ ਗਏ ਆ। ਸੋ ਇਸ ਗੱਲ ਦੇ ਨਾਲ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਲੋਕਾਂ ਦਾ ਪੰਜਾਬ ਸਰਕਾਰ ਦੇ ਵਿੱਚ, ਲੋਕਾਂ ਦਾ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵਿੱਚ, ਲੋਕਾਂ ਦਾ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਵਧਿਆ ਤੇ ਪਰਪੱਕ ਹੋਇਆ। ਸੋ ਅਸੀਂ ਵਚਨਬੱਧ ਹੈ, ਜਿਸ ਆਸ ਤੇ ਉਮੀਦ ਤੇ ਜਿਸ ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਡੇ ਕੋਲ ਲੱਕੀ ਡਰਾ ਦੇ ਲਈ ਬਰੋਸ਼ਰ ਲਏ ਨੇ, ਅਸੀਂ ਉਹਨਾਂ ਦਾ ਵਿਸ਼ਵਾਸ ਜਿਹੜਾ ਹੈਗਾ ਉਹ ਹਰ ਹਾਲਤ ਦੇ ਵਿੱਚ ਬਰਕਰਾਰ ਰੱਖਾਂਗੇ। ਦਸ ਜਨਵਰੀ ਤੱਕ ਅਸੀਂ ਇਹ ਬਰੋਸ਼ਰ ਸੇਲ ਕਰ ਰਹੇ ਨੇ ਤੇ ਦਸ ਜਨਵਰੀ ਤੱਕ ਹੀ ਅਸੀਂ ਲੈਣੇ ਨੇ। ਔਰ ਤੁਹਾਡੇ ਜਰੀਏ ਮੈਂ ਦੱਸਣਾ ਚਾਹੁੰਦਾ, ਕਈ ਵਾਰ ਕੀ ਹੁੰਦਾ ਹੈ ਵੀ ਡੇਟ ਮਿੱਥ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਸਾਨੂੰ ਲੱਗਦਾ ਵੀ ਡੇਟ ਫਿਰ ਐਕਸਟੈਂਡ ਕਰ ਦਿੱਤੀ ਜਾਂਦੀ ਹੈ, ਡੇਟ ਫਿਰ ਐਕਸਟੈਂਡ ਕਰ ਦਿੱਤੀ ਜਾਂਦੀ ਹੈ। ਮੈਂ ਦੱਸਣਾ ਚਾਹੁੰਦਾ ਕਿ ਕੋਈ ਡੇਟ ਐਕਸਟੈਂਡ ਨਹੀਂ ਹੋਣੀ, ਦਸ ਜਨਵਰੀ ਤੱਕ ਲਾਸਟ ਹੈ। ਜਿਹੜੀ ਡੇਟ ਅਸੀਂ ਇੱਕ ਵਾਰੀ ਨਿਰਧਾਰਤ ਕੀਤੀ ਹੈ ਮਿੱਥ ਦੀ, ਅਸੀਂ ਦਸ ਜਨਵਰੀ ਨੂੰ ਇਸ ਦਾ ਐਂਡ ਕਰ ਦੇਣਾ ਔਰ ਫਰਵਰੀ ਦੇ ਪਹਿਲੇ ਹਫਤੇ ਅਸੀਂ ਲੱਕੀ ਡਰਾ ਉਹਨਾਂ ਖੁਸ਼ਕਿਸਮਤ ਸ਼ਹਿਰ ਸ਼ਹਿਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਖੁਸ਼ੀ-ਖੁਸ਼ੀ ਪਲਾਟ ਸਾਡੇ ਮੰਤਰੀ ਸਾਹਿਬ ਜਾਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਜਾਂ ਸਾਡੇ ਹੋਰ ਕੋਈ ਪ- ਆ- ਆ ਪੰਜਾਬ ਸਰਕਾਰ ਦੇ ਸੀਨੀਅਰ ਸਾਡਾ ਅਧਿਕਾਰੀ ਜਾਂ ਸਾਡੀ ਪਾਰਟੀ ਦੇ ਆਗੂ ਆ ਕੇ ਉਹਨਾਂ ਦੀ ਮੌਜੂਦਗੀ ਦੇ ਵਿੱਚ, ਤੁਹਾਡੀ ਮੌਜੂਦਗੀ ਦੇ ਵਿੱਚ, ਜਿਨ੍ਹਾਂ ਨੇ ਲਾਟਰੀ ਦੇ ਸਿਸਟਮ ਦੇ ਵਿੱਚ ਪਾਰਟਿਸਪੇਟ ਕੀਤਾ, ਉਹਨਾਂ ਦੀ ਮੌਜੂਦਗੀ ਦੇ ਵਿੱਚ ਨਿਰਪੱਖ ਢੰਗ ਦੇ ਨਾਲ, ਬਿਲਕੁਲ ਸੌ ਪਰਸੈਂਟ ਪਾਰਦਰਸ਼ੀ ਢੰਗ ਦੇ ਨਾਲ ਅਸੀਂ ਇੱਕ ਸੌ ਸੋਲਾਂ ਜਿਹੜੇ ਪਾਰਟੀਸਪੈਂਟ ਨੇ, ਜਿਨ੍ਹਾਂ ਨੇ ਪਰਚੀਆਂ ਪਾਈਆਂ, ਉਹਨਾਂ ਨੂੰ ਅਸੀਂ ਉਸ ਦਿਨ ਡਰਾ ਦੇ ਰਾਹੀਂ ਪਲਾਟ ਕੱਢ ਕੇ ਦੇਵਾਂਗੇ। ਔਰ ਇਸ ਗੱਲ ਦੇ ਲਈ ਕਈ ਵਾਰ ਇਸ ਤਰ੍ਹਾਂ ਦੇ ਭਰਮ ਭੁਲੇਖੇ ਪਾਈ ਜਾਂਦੇ ਆ ਵੀ ਜਿਹਦੇ ਕੋਲੇ ਘਰ ਆ ਜੀ, ਉਹ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰ ਸਕਦਾ। ਬਿਲਕੁਲ ਇਹ ਗੁੰਮਰਾਹਕੁੰਨ ਪ੍ਰਚਾਰ ਹੈ। ਹਰ ਸ਼ਹਿਰੀ, ਹਰ ਪੰਜਾਬੀ, ਹਰ ਦੇਸ਼ ਵਾਸੀ ਇਸ ਸਕੀਮ ਦੇ ਵਿੱਚ ਪਾਰਟੀਸਪੇਟ ਕਰ ਸਕਦਾ। ਹਾਂ, ਇਸ ਦੇ ਵਿੱਚ ਇਹ ਸ਼ਰਤ ਜ਼ਰੂਰ ਹੈਗੀ ਆ ਵੀ ਜੇ ਕਿਸੇ ਨੂੰ ਪਹਿਲਾਂ ਡਰਾ ਦੇ ਰਾਹੀਂ ਜਾਂ ਇੰਪਰੂਵਮੈਂਟ ਟਰਸਟ ਜਾਂ ਪੁੱਡਾ ਦਾ ਉਸ ਦੇ ਕੋਲੇ ਪਲਾਟ ਹੈ, ਘਰ ਹੈ, ਤਾਂ ਉਸ ਨੂੰ ਇਸ ਲਾਭ ਤੋਂ ਵੰਚਿਤ ਰੱਖਿਆ ਗਿਆ, ਕਿਉਂਕਿ ਇੰਪਰੂਵਮੈਂਟ ਸਾਡੀ ਇਸ ਪੋਲ ਸਕੀਮ ਦੇ ਵਿੱਚ ਵੀ ਜੇ ਕਿਸੇ ਨੂੰ ਦੋ ਪਲਾਟ ਨਿਕਲਦੇ ਆ, ਅਸੀਂ ਉਸ ਨੂੰ ਇੱਕ ਹੀ ਦੇਣਾ। ਸੋ ਇਸ ਕਰਕੇ ਜਿਹੜੇ ਭਰਮ ਭੁਲੇਖੇ ਕੁਝ ਸੱਜਣਾ ਵੱਲੋਂ ਅ, ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ ਫੈਲਾਏ ਜਾ ਰਹੇ ਆ, ਉਹ ਬਿਲਕੁਲ ਬੇਬੁਨਿਆਦ ਹੈ। ਸੋ ਇੱਕ ਸੌ ਸੋਲਾਂ ਲੱਕੀ ਡਰਾ ਅਸੀਂ ਵੱਖ-ਵੱਖ ਪਰਿਵਾਰਾਂ ਨੂੰ, ਜਿਨ੍ਹਾਂ ਨੇ ਸਾਡੀ ਇਸ ਸਕੀਮ ਦਾ ਵਿਸ਼ਵਾਸ ਪ੍ਰਗਟ ਕੀਤਾ, ਉਹ ਅਸੀਂ ਕੱਢਾਂਗੇ। ਔਰ ਨਾਲ ਦੀ ਨਾਲ ਇਹ ਵੀ ਕਹਿ ਰਹੇ ਆ ਜੀ ਵੀ ਅ, ਜਿਹੜਾ ਪਲਾਟ ਲੈਣ ਤੋਂ ਬਾਅਦ ਉੱਥੇ ਦਸ ਸਾਲ ਤਰੱਕੀ ਨਹੀਂ ਹੋਣੀ, ਪੰਜ ਸਾਲ ਤਰੱਕੀ ਨਹੀਂ ਹੋਣੀ, ਟਰਸਟ ਜਾਂ ਪੁੱਡਾ ਹੀ ਕਰਦੇ ਹੁੰਦੇ, ਬਿਲਕੁਲ ਗਲਤ ਹੈ। ਉਸ ਸੰਬੰਧੀ ਸਾਡੀ ਪੂਰੀ ਤਿਆਰੀ ਮੁਕੰਮਲ ਹੈ, ਐਸਟੀਮੇਟ ਬਣ ਚੁੱਕੇ ਨੇ। ਜਦੋਂ ਅਸੀਂ ਲੱਕੀ ਡਰਾ ਕੱਢਤਾ ਫਰਵਰੀ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਉੱਥੇ ਪਾਰਕਾਂ ਦਾ ਕੰਮ, ਸੜਕਾਂ ਦਾ ਕੰਮ, ਉੱਥੇ ਜੋ ਵੀ ਅ, ਲ- ਲਾਈਟਾਂ ਦਾ ਕੰਮ ਜਿਹੜਾ ਹੈਗਾ, ਉਹ ਗਤੀਸ਼ੀਲ ਜਿਹੜਾ ਹੈਗਾ ਬਹੁਤ ਤਰੱਕੀ ਤੇਜ਼ੀ ਦੇ ਨਾਲ ਉਹ ਕੰਮ ਅਸੀਂ ਸ਼ੁਰੂ ਕਰ ਦੇਣਾ। ਸਾਡੀ ਪੂਰੀ ਕੋਸ਼ਿਸ਼ ਹੈ, ਮੈਂ ਜਿੱਥੋਂ ਤੁਹਾਨੂੰ ਗੱਲ ਸ਼ੁਰੂ ਕੀਤੀ ਸੀ, ਜਿਸ ਵਿਸ਼ਵਾਸ ਦੇ ਨਾਲ ਲੋਕਾਂ ਨੇ ਸਾਡੇ ਤੋਂ ਇਹ ਅਰਜ਼ੀਆਂ ਦੇ ਰਹੇ ਨੇ, ਉਸੇ ਵਿਸ਼ਵਾਸ ਨੂੰ ਅਸੀਂ ਬਰਕਰਾਰ ਰੱਖਣਾ ਹੈ। ਬਹੁਤ ਛੇਤੀ ਉਸੇ ਵਿਕਾਸ ਕਾਰਜ ਆ ਜਿਹੜੇ ਉਹ ਸ਼ੁਰੂ ਆ ਜਿਹੜੇ ਉਹ ਹੋ ਜਾਣਗੇ। ਉਸ ਤੋਂ ਬਾਅਦ ਜੋ ਸਾਡਾ ਬਲੂ ਫੌਕਸ ਵਾਲਾ ਪ੍ਰੋਜੈਕਟ ਹੈ ਔਰ ਜਿਸ ਤੇ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਸੀ, ਉਸ ਤੇ ਵੀ ਰੇਰਾ ਸਾਡਾ ਅਪਲਾਈ, ਜਿਹੜੀ ਸਾਡੀ ਇਹ ਕਲੋਨੀ ਹੈ, ਇਹ ਵੀ ਰੇਰਾ ਅਪਰੂਵਡ ਹੈ, ਰੇਰਾ ਅਪਰੂਵਡ ਕਲੋਨੀ ਹੈ, ਬਿਲਕੁਲ ਸਰਟੀਫਾਈਡ।
ਸਰ, ਇਹਦੇ ਡਿਵੈਲਪਮੈਂਟ ਦੇ ਡਿਵੈਲਪਮੈਂਟ ਦੇ ਪੈਸੇ ਵੀ ਸਰ ਉਹਦੇ ਰੇਰਾ ਦੇ ਖਾਤੇ 'ਚ ਵੱਖਰੇ ਰੱਖੇ ਹੋਏ ਨੇ।
ਹਾਂ, ਜੋ
ਜਦੋਂ ਜਿਹੜੇ ਪੈਸੇ ਆਣੇ ਨੇ, ਉਹਦੇ ਨਾਲ ਨਾਲ ਉਹਨਾਂ 'ਚ ਜਿਹੜੀ ਡਿਵੈਲਪਮੈਂਟ ਵਾਸਤੇ ਕਿਸੇ ਹੋਰ ਪਾਸੇ ਖਰਚਾ ਨਹੀਂ ਖਰਚਿਆ ਜਾਊਗਾ।
ਬਿਲਕੁਲ, ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ, ਕਈ ਵਾਰੀ ਟਰਸਟ ਕੋਲੇ ਪੈਸਾ ਆ ਜਾਂਦਾ, ਟਰਸਟ ਹੋਰ ਸਕੀਮਾਂ ਵਾਸਤੇ ਉਹ ਪੈਸਾ ਵਰਤ ਲੈਂਦਾ। ਜਿਹੜਾ ਸਾਡਾ ਰੇਰਾ ਦਾ ਅਕਾਊਂਟ ਹੈ, ਉਸ ਦੇ ਵਿੱਚ ਡਿਵੈਲਪਮੈਂਟ ਜਿਹੜੇ ਪੈਸੇ ਪਏ ਆ, ਉਹ ਡਿਵੈਲਪਮੈਂਟ ਦੇ ਖਾਤਰ ਹੀ ਵਰਤੇ ਜਾਣ। ਸੋ ਇਸ ਕਰਕੇ ਮੈਂ ਸ਼ਹਿਰ ਦੇ ਲੋਕਾਂ ਨੂੰ, ਪੰਜਾਬੀਆਂ ਨੂੰ, ਜਿਨ੍ਹਾਂ ਨੇ ਟਰਸਟ ਦੇ ਵਿੱਚ ਇਹ ਪਲਾਟ ਲੈਣ ਦੇ ਲਈ ਅਪਲਾਈ ਕੀਤਾ, ਉਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਿਲਕੁਲ ਜਿਹੜੇ ਬੇਬੁਨਿਆਦ ਜਿਹੜਾ ਪ੍ਰਚਾਰ ਆ, ਉਸ ਤੋਂ ਬਚ ਕੇ ਰਹੋ। ਅਸੀਂ ਇਸ ਕਲੋਨੀ ਨੂੰ ਅਤੀ ਉੱਤਮ ਕਲੋਨੀ ਬਣਾਉਣ ਦੀ ਸਾਡੀ ਕੋਸ਼ਿਸ਼ ਹੈ, ਕਿਉਂਕਿ ਮੈਂ ਇਸ ਕਲੋਨੀ ਦੇ ਵਿੱਚ ਐਂ ਇੰਟਰਸਟ ਲੈ ਰਿਹਾ ਜਿਵੇਂ ਪ੍ਰਾਈਵੇਟ ਬਿਲਡਰ ਲੈਂਦੇ ਹੁੰਦੇ। ਅਸੀਂ ਸਾਡੇ ਐਕਸੀਅਨ ਸਾਹਿਬ ਬੈਠੇ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਉੱਚਤਮ ਕਿਸਮ ਦੇ ਪਲਾਟ ਹੋਣਗੇ, ਉੱਚਤਮ ਕਿਸਮ ਦੇ ਬੂਟੇ ਹੋਣਗੇ, ਉੱਚਤਮ ਕਿਸਮ ਦੀਆਂ ਸੜਕਾਂ ਹੋਣਗੀਆਂ, ਉੱਚਤਮ ਕਿਸਮ ਦਾ ਉੱਥੇ ਲਾਈਟਿੰਗ ਦਾ ਪ੍ਰਬੰਧ ਹੋਊਗਾ, ਉੱਚਤਮ ਕਿਸਮ ਦਾ ਸੀਵਰੇਜ ਸਿਸਟਮ ਦਾ ਪ੍ਰਬੰਧ ਹੋਊਗਾ, ਉੱਚਤਮ ਕਿਸਮ ਦੀ ਉਹਦੀ ਜਿਹੜੀ ਹੈਗੀ ਆ ਗੇਟ ਦੀ ਐਂਟਰੀ ਹੋਵੇਗੀ। ਸੋ ਬਹੁਤ ਵਧੀਆ, ਜੇ ਮੈਂ ਤੁਹਾਨੂੰ ਫੋਟੋਗ੍ਰਾਫਸ ਦਿਖਾ ਦਾਂ ਤਾਂ ਦਿਖਾਈ ਦੇ ਮਾੜੇ ਦਿਖਾ ਦਾਂ ਤਾਂ ਤੁਸੀਂ, ਮੈਂ ਵੀ ਹੈਰਾਨ ਹੋਇਆ ਸੀਗਾ ਕਿ ਇੰਨੀ ਸੋਹਣੀ ਜਿਹੜੀ ਕਲੋਨੀ ਹੈ ਉਹ ਬਣ ਰਹੀ ਹੈ। ਪ੍ਰਾਈਵੇਟ ਕਲੋਨੀ ਤੋਂ ਵਧੀਆ ਕਲੋਨੀ ਜਿਹੜੀ ਸਾਡੀ ਸ਼ਹੀਦ ਭਗਤ ਸਿੰਘ ਇਨਕਲੇਵ, ਜਿਹੜਾ ਅਸੀਂ ਸਾਡਾ ਸ਼ਹੀਦ ਭਗਤ ਸਿੰਘ ਜੋ ਸਾਡੇ ਬਹੁਤ ਦਿਲ ਦੇ ਕਰੀਬ ਹੈ, ਜਿਸ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਸਾਡਾ ਆਜ਼ਾਦੀ ਪਰਵਾਨਾ, ਉਸ ਦੇ ਨਾਂ 'ਤੇ ਕਲੋਨੀ ਹੈ। ਸੋ ਇਸ ਕਰਕੇ ਸਾਡੀ ਇਹ ਡਿਊਟੀ ਹੋਰ ਵੀ ਬਣ ਜਾਂਦੀ ਹੈ ਕਿ ਇਸ ਕਲੋਨੀ ਨੂੰ ਅਤੀ ਆਧੁਨਿਕ ਤੇ ਸੋਹਣਾ ਬਣਾਇਆ ਜਾਵੇ ਸਹੂਲਤਾਂ ਤੋਂ। ਸੋ ਇਸ ਤਰ੍ਹਾਂ ਦੇ ਉਹਦੇ ਵਿੱਚ ਪਾਰਕਸ ਨੇ। ਸੋ ਤੁਹਾਨੂੰ ਵੀ ਲੱਗਦਾ ਹੋਊਗਾ ਵੀ ਇਹ ਪੋਸੀਬਿਲਿਟੀ ਨਹੀਂ ਹੋ ਸਕਦੀ, ਇਹ ਨਮੂਨਾ ਹੀ ਆ ਦੋ ਤਿੰਨ। ਲਓ ਜੀ, ਇਸ ਤਰ੍ਹਾਂ ਦੇ ਪਾਰਕ। ਲਓ ਜੀ, ਲਓ ਜੀ, ਤੁਹਾਨੂੰ ਵੱਡੇ ਅਸੀਂ ਉਹ ਵੀ ਕੱਢ ਕੇ ਦੇ ਦਾਂਗੇ। ਸੋ ਮੇਰੇ ਕਹਿਣ ਦਾ ਭਾਵ ਕਿ ਪੰਜਾਬ ਸਰਕਾਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਔਰ ਗੁਰੂ ਦੀ ਕਿਰਪਾ ਦੇ ਨਾਲ ਬਠਿੰਡੇ ਦੇ ਵਿੱਚ ਦਹਾਕਿਆਂ ਬਾਅਦ ਕਲੋਨੀ ਕੱਟੀ ਗਈ ਆ, ਪੰਜਾਬ ਸਰਕਾਰ ਦੀ ਪਹਿਲੀ ਕਲੋਨੀ। ਸੋ ਅਸੀਂ ਬੜੇ ਚਾਵਾਂ ਦੇ ਨਾਲ, ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਆਸਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ, ਬੜੇ ਚਾਅ ਦੇ ਨਾਲ ਅਸੀਂ ਇਹ ਕਲੋਨੀ ਸਾਰੇ ਡਿਜ਼ਾਈਨ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਇੱਥੇ ਵਿਕਾਸ ਕਾਰਜ ਕਰਾਵਾਂਗੇ। ਔਰ ਦੂਸਰੇ ਜਿਹੜੇ ਮੈਂ ਤੁਹਾਡਾ ਬਲੂ ਫੌਕਸ ਦੀ ਗੱਲ ਕਰਦਾ ਸੀਗਾ, ਉਸ ਦਾ ਵੀ ਰੇਰਾ ਸਾਡਾ ਅਪਲਾਈ ਹੋ ਗਿਆ ਬਿਲਕੁਲ। ਜੋ ਡਾਕੂਮੈਂਟ ਅਸੀਂ ਕਰਨੀ ਸੀ, ਸਾਰੇ ਕਾਗਜ਼ ਪੱਤਰ ਅਸੀਂ ਰੇਰਾ ਨੂੰ ਭੇਜ ਦਿੱਤੇ ਗਏ ਆ। ਉਹਦਾ ਵੀ ਦਸ ਕੁ ਦਿਨਾਂ ਦੇ ਵਿੱਚ ਵਿੱਚ ਦਸ ਦਿਨਾਂ ਦੇ ਵਿੱਚ ਵਿੱਚ ਦਸਾਂ ਦਿਨਾਂ ਦੇ ਵਿੱਚ ਵਿੱਚ ਬਲੂ ਫੌਕਸ ਪ੍ਰੋਜੈਕਟ ਦਾ ਰੇਰਾ ਜਿਹੜਾ ਹੈਗਾ ਅਪਰੂਵ ਹੋ ਜਾਣਾ। ਉਸ ਦੇ ਵਿੱਚ ਜਿਹੜੇ ਹੈਗੇ ਆ ਛੱਬੀ ਸਾਡੇ ਸ਼ੋਅਰੂਮ ਨੇ ਵੀਹ ਬਾਈ ਅੱਸੀ ਦੇ, ਇੱਕ ਏਕੜ ਚੰਕ ਸਾਈਡ ਹੈ। ਜਿਹੜੀ ਸਾਡੀ ਬਲੂ ਫੌਕਸ ਦੀ ਜਿਹੜੀ ਸ਼ੋਅਰੂਮ ਵਾਲੀ ਜਗ੍ਹਾ, ਉਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਗਜ ਜਿਹੜਾ, ਅਤੇ ਜਿਹੜੀ ਚੰਕ ਸਾਈਡ ਦਾ ਪੰਜਾਹ ਹਜ਼ਾਰ ਰੁਪਏ ਪ੍ਰਤੀ ਗਜ ਰੇਟ ਹੈ। ਉਹ ਵੀ ਅਸੀਂ ਬਹੁਤ ਜਲਦ ਉਸ ਦੀ ਔਕਸ਼ਨ ਕਰਾਂਗੇ। ਉਹ ਵੀ ਜਿਹੜੀ ਬਹੁਤ ਕਰੋੜੀ ਜਿਹੜੀ ਜਗ੍ਹਾ ਸੀ, ਜਿੱਥੇ ਕੂੜੇ ਦੇ ਢੇਰ ਸੀ, ਬੇਆਬਾਦ ਪਈ ਸੀ, ਉੱਥੇ ਵੀ ਸ਼ਹਿਰ ਦੀ ਐਂਟਰੀ ਹੈ ਅਤੇ ਉਹ ਵੀ ਬਹੁਤ ਸੋਹਣਾ ਜਿਹੜਾ ਸਾਡਾ ਇੱਕ ਥਾਂ ਬਣੂਗਾ, ਜਿੱਥੇ ਲੋਕ ਸ਼ੋਪਿੰਗ ਕਰਨਗੇ, ਵਪਾਰੀਆਂ ਨੂੰ ਉੱਥੇ ਵਪਾਰ ਦੇ ਜਿਹੜੇ ਮੌਕੇ ਵਧਣਗੇ। ਔਰ ਤੀਸਰਾ ਪ੍ਰੋਜੈਕਟ ਜਿਹੜਾ ਹੈਗਾ, ਸਾਡੀਆਂ ਝੀਲਾਂ, ਜੋ ਜਿਹੜੇ ਬਠਿੰਡੇ ਦੀ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਹੋਈਆਂ ਨੇ, ਝੀਲਾਂ ਵਾਲਾ ਸ਼ਹਿਰ ਕਿਹਾ ਜਾਂਦਾ ਬਠਿੰਡੇ ਨੂੰ, ਉਸ ਦਾ ਜਿਹੜੇ ਸੁੰਦਰੀਕਰਨ ਦਾ ਕਰਨ ਦਾ ਜਿਹੜਾ ਪ੍ਰੋਜੈਕਟ ਹੈ, ਉਹ ਵੀ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਹਿੱਸੇ ਆਇਆ। ਉਸ ਨੂੰ ਵੀ ਬੜੇ ਸ਼ੌਂਕ ਦੇ ਨਾਲ ਮੈਂ ਅਤੇ ਡੀ ਸੀ ਧੀਮਾਨ ਸਾਹਿਬ ਅਸੀਂ ਸਾਰਾ ਪ੍ਰੋਜੈਕਟ ਲਿਖਿਆ। ਉਸ ਦਾ ਵੀ ਜਿਹੜਾ ਸੁੰਦਰੀਕਰਨ ਆ, ਜਿਵੇਂ ਸੈਰਗਾਹ ਬਣਾਈ ਆ ਰਿੰਗ ਰੋਡ 'ਤੇ, ਉਸ ਦੇ ਉਸੇ ਤਰਜ਼ ਦੀ ਕਨ੍ਹਈਆ ਚੌਂਕ ਤੋਂ ਲੈ ਕੇ ਲਗਭਗ ਇੱਕ ਕਿਲੋਮੀਟਰ ਹੋਊਗਾ
ਪਹਿਲੀ ਝੀਲ ਨੇ।
ਪਹਿਲੀ ਝੀਲ ਦੇ ਅੰਦਰ ਤੱਕ ਅਸੀਂ ਉਸ ਦਾ ਸੁੰਦਰੀਕਰਨ ਕਰਾਂਗੇ। ਲਗਭਗ ਨੜਿਨਵੇਂ ਲੱਖ ਰੁਪਈਆ ਉਸ 'ਤੇ ਖਰਚ ਹੋਣਾ ਔਰ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਸ ਨੂੰ ਪੂਰਾ ਕਰਕੇ ਸ਼ਹਿਰ ਦੀ ਜਿਹੜੀ ਐਂਟਰੀ ਹੈ, ਉਸ ਦੇ ਸੁੰਦਰੀਕਰਨ ਦੇ ਵਿੱਚ ਵਾਧਾ ਕਰਾਂਗੇ। ਚੌਥਾ ਜਿਹੜਾ ਪ੍ਰੋਜੈਕਟ ਹੈ, ਉਹ ਸਾਡਾ ਰਿੰਗ ਰੋਡ ਜਿਹੜਾ ਬ੍ਰਿਜ ਬਹੁਤ ਵੱਡੀ ਸਮੱਸਿਆ ਸੀ। ਉਹ ਜਦੋਂ ਮੈਂ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਿਆ ਤਾਂ ਜਿੱਥੋਂ ਐਂਟਰੀ ਆ, ਉੱਥੇ ਇੱਕ ਬਿਲਡਿੰਗ ਸੀਗੀ। ਅਸੀਂ ਉਸ ਬਿਲਡਿੰਗ ਦੇ ਨਾਲ ਜਿਹੜੀ ਉਹ ਪਾਰਟੀ ਸੀ, ਉਸ ਨਾਲ ਸੈਟਲਮੈਂਟ ਕਰਕੇ ਉਹ ਜਗ੍ਹਾ ਕਲੀਅਰ ਕਰਾਈ ਔਰ ਉਹਦੇ ਤੋਂ ਹੀ ਸਾਡੀ ਕੋਸ਼ਿਸ਼ ਸੀ, ਕਿਉਂਕਿ ਇਹ ਜਦੋਂ ਪੁਲ ਉੱਥੇ ਆ ਕੇ ਉੱਤਰ ਦਾ ਟੱਕਰ ਬਣਦੀ ਹੈ, ਤਾਂ ਮੈਂ ਉਦੋਂ ਡੀ ਸੀ ਸ਼ੌਕਤ ਅਹਿਮਦ ਪਰੇ ਜੀ ਹੁੰਦੇ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ, ਅਸੀਂ ਕੋਸ਼ਿਸ਼ ਕੀਤੀ, ਐਨ ਐਚ ਏ ਨਾਲ ਸੰਪਰਕ ਕੀਤਾ। ਉਸ ਤੋਂ ਬਾਅਦ ਧੀਮਾਨ ਸਾਹਿਬ ਡੀ ਸੀ ਸਾਹਿਬ ਆਏ, ਇਹਨਾਂ ਨੇ ਲਗਾਤਾਰ ਉਸ ਪ੍ਰੋਜੈਕਟ 'ਤੇ ਕੰਮ ਕੀਤਾ ਤਾਂ ਤੇਰ੍ਹਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਜਿਹੜਾ ਓਵਰ ਬ੍ਰਿਜ ਹੈ, ਉਸ ਨੂੰ ਐਕਸਟੈਂਡ ਕੀਤਾ ਜਾ ਰਿਹਾ। ਜਿਵੇਂ ਬੀਬੀ ਵਾਲਾ ਚੌਂਕ ਦੇ ਵਿੱਚ ਗੱਡੀਆਂ ਥੱਲੋਂ ਦੀ ਘੁੱਕਦੀਆਂ, ਉਵੇਂ ਹੀ ਰਿੰਗ ਰੋਡ ਤੋਂ ਵੀ ਜਿਹੜਾ ਪੁਲ ਆ, ਉਹ ਆਰਮੀ ਦੇ ਅੱਗੇ ਤੱਕ ਐਕਸਟੈਂਡ ਹੋ ਜਾਣਾ। ਤੇਰ੍ਹਾਂ ਕਰੋੜ ਰੁਪਏ ਦਾ ਉਹ ਪ੍ਰੋਜੈਕਟ ਹੈ ਜਿਹੜਾ ਇੱਕ ਸਾਲ ਦੇ ਵਿੱਚ ਵਿੱਚ ਉਹ ਪ੍ਰੋਜੈਕਟ ਪੂਰਾ ਹੋਊਗਾ। ਸੋ ਮੇਰਾ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਭਾਵ ਇਹ ਸੀ ਕਿ ਪੰਜਾਬ ਸਰਕਾਰ, ਤੁਹਾਡੀ ਸਰਕਾਰ, ਪੰਜਾਬ ਦੇ ਆਮ ਲੋਕਾਂ ਦੀ ਸਰਕਾਰ, ਸੂਬੇ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਗਤੀਸ਼ੀਲ ਅਗਵਾਈ ਦੇ ਵਿੱਚ ਲਗਾਤਾਰ ਇਹ ਬਠਿੰਡਾ ਇੱਕ ਸਾਡੇ ਕੋਲ ਛੋਟਾ ਜਿਹਾ ਨਮੂਨਾ ਹੈ। ਬਠਿੰਡੇ ਦੇ ਵਿੱਚ ਇੰਨੇ ਕਾਰਜ ਹੋ ਰਹੇ ਆ, ਇੰਪਰੂਵਮੈਂਟ ਟਰਸਟ ਦੀ ਇੱਕ ਉਹਨਾਂ ਦੀ ਏਜੰਸੀ ਹੈ, ਇੰਪਰੂਵਮੈਂਟ ਟਰਸਟ ਬਠਿੰਡਾ ਦੇ ਵਿੱਚ ਇੰਨੇ ਇੰਨੇ ਕੰਮ ਹੋ ਰਿਹਾ। ਇਸੇ ਰਫਤਾਰ ਦੇ ਨਾਲ ਸਾਡੇ ਗਿੱਲ ਸਾਹਿਬ ਲੱਗੇ ਹੋਏ ਆ, ਵਿਧਾਇਕ ਸਾਹਿਬ, ਅਤੇ ਪਦਮਜੀਤ ਮਹਿਤਾ ਜੀ ਮੇਅਰ ਆ, ਉਹ ਵੀ ਆਪਣੇ ਤੌਰ 'ਤੇ ਸ਼ਹਿਰ ਦੇ ਸੁੰਦਰੀਕਰਨ ਦੇ ਲਈ, ਸ਼ਹਿਰ ਦੀ ਤਰੱਕੀ ਦੇ ਲਈ, ਸ਼ਹਿਰ ਦੀ ਖੁਸ਼ਹਾਲੀ ਦੇ ਲਈ ਲੱਗੇ ਹੋਏ ਆ। ਸੋ ਸਾਡਾ ਇੱਕੋ ਮਕਸਦ ਹੈ, ਵਿਕਾਸ। ਅਸੀਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਉਲਝਦੇ ਨਹੀਂ, ਅਸੀਂ ਵਿਕਾਸ ਕਰਦੇ ਹਾਂ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕਾਂ ਨੇ ਸਾਨੂੰ ਬਹੁਤ ਵੱਡਾ ਫਤਵਾ ਦਿੱਤਾ। ਸੋ ਅਸੀਂ ਲੋਕਾਂ ਦਾ ਵਿਸ਼ਵਾਸ ਉਸ ਨੂੰ ਬਰਕਰਾਰ ਰੱਖਾਂਗੇ। ਜੋ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਇਹ ਪ੍ਰੋਜੈਕਟ ਨੇ, ਇਹਨਾਂ ਪ੍ਰੋਜੈਕਟਾਂ ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਪ੍ਰਗਟ ਕੀਤਾ, ਉਹਨਾਂ ਦਾ ਵਿਸ਼ਵਾਸ ਬਰਕਰਾਰ ਰੱਖਾਂਗੇ। ਜਿਸ ਆਸ ਤੇ ਉਮੀਦ ਦੇ ਨਾਲ ਇਲਾਕੇ ਦੇ ਲੋਕਾਂ ਨੇ ਸਾਡੀ ਸ਼ਹੀਦ ਭਗਤ ਸਿੰਘ ਐਨਕਲੇਵ ਕਲੋਨੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਉਹਨਾਂ ਨੇ ਅਰਜ਼ੀਆਂ ਦਿੱਤੀਆਂ ਨੇ, ਜਿਸ ਆਸ ਤੇ ਉਮੀਦ ਦੇ ਨਾਲ ਅਸੀਂ ਉਹਨਾਂ ਤੇ ਪੂਰੀ ਤਰ੍ਹਾਂ ਖਰਾ ਉਤਰਾਂਗੇ। ਇਹ ਮੈਨੂੰ ਤੁਹਾਡੇ ਨਾਲ ਬੇਨਤੀਆਂ ਸਾਂਝੀਆਂ ਕੀਤੀਆਂ। ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ।
ਕਿੰਨੀ ਅਰਜ਼ੀਆਂ ਆਈਆਂ ਜੀ?
ਸੱਤ ਹਜ਼ਾਰ ਅਰਜ਼ੀਆਂ ਸਾਡੇ ਕੋਲੇ, ਢਾਈ ਸੌ ਅਰਜ਼ੀ ਆ ਗਈ ਜੀ, ਕਿਉਂਕਿ ਇਹ ਪੰਦਰਾਂ ਦਿਨ ਪਏ ਆ, ਬਾਕੀ ਛੁੱਟੀਆਂ ਛੱਟੀਆਂ ਨੇ, ਇਸ ਇਲੈਕਸ਼ਨ ਦਾ ਟਾਈਮ ਸੀਗਾ। ਤੇ ਜਿਹੜੀਆਂ ਜਿਹੜੀਆਂ
ਉਹ ਲਾਸਟ ਤਰੀਕਾ ਸੀ, ਲੋਕੀ ਜ਼ਿਆਦਾ ਆਉਂਦੇ ਨੇ ਜੀ।
ਤੁਹਾਡੇ ਤੁਹਾਡੀ ਤਸੱਲੀ ਹੈਗੀ ਢਾਈ ਸੌ ਅਰਜ਼ੀਆਂ ਬਾਅਦ ਵੱਧ ਨਹੀਂ ਆਉਣੀਆਂ ਚਾਹੀਦੀਆਂ?
ਨਹੀਂ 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 ਨਹੀਂ, ਸਾਡੀ ਤਸੱਲੀ ਤਾਂ ਹੈਗੀ ਹੈ ਜੀ, ਘੱਟੋ ਘੱਟ ਸੱਤ ਅੱਠ ਹਜ਼ਾਰ ਅਰਜ਼ੀ ਫੇਰ ਹੈ, ਦਸ ਹਜ਼ਾਰ, ਕਿਉਂਕਿ ਹੁਣ ਅਸੀਂ ਬਿਜੀ ਸੀ ਸਾਰਾ ਸਿਸਟਮ ਜੀ। ਸੋ ਤੁਹਾਡੇ ਕਿਉਂਕਿ ਲਾਸਟ ਤਰੀਕਾ ਨਾ।
ਜੀ, ਲੋਕੀ ਲਾਸਟ ਤਰੀਕਾ 'ਚ ਜ਼ਿਆਦਾ ਅਪਲਾਈ ਕਰਦੇ ਨੇ ਜੀ,
ਹੁਣ ਇੱਕ ਹੋਰ ਬੇਨਤੀ ਹੈ, ਜਿੰਨੇ ਵੀ ਸਾਡੇ, ਇੱਕ ਮਿੰਟ, ਜਿੰਨੇ H D F C bank ਨੇ ਸਾਰਿਆਂ ਦੇ ਵਿੱਚ ਬਰੋਸ਼ਰ ਮਿਲ ਰਹੇ ਨੇ, ਜਿੰਨੇ ਕੋਟਕ ਮਹਿੰਦਰਾ ਦੇ ਬੈਂਕ ਨੇ ਉੱਥੇ ਸਾਰਿਆਂ ਦੇ ਵਿੱਚ ਬਰੋਸ਼ਰ ਮਿਲ ਰਹੇ ਨੇ। ਜੇ ਕਿਸੇ ਨੂੰ ਇੱਥੇ ਆਉਣ ਦੀ ਸਮੱਸਿਆ, ਉੱਥੇ ਬਰੋਸ਼ਰ ਲਓ, ਉੱਥੇ ਬਰੋਸ਼ਰ ਜਮ੍ਹਾਂ ਕਰਾਓ।
ਉੱਥੇ ਜਮ੍ਹਾਂ ਕਰਾਓ।
ਇਹ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਦੋ ਬੈਂਕਾਂ ਦੇ ਨਾਲ ਟਾਈ ਅਪ ਕੀਤਾ, ਔਰ ਚਾਹੇ ਭਗਤੇ ਲੈ ਲਓ, ਚਾਹੇ ਰਾਮਪੁਰੇ ਲੈ ਲਓ, ਚਾਹੇ ਮਲੂਕੇ ਲੈ ਲਓ, ਚਾਹੇ ਬਰਨਾਲੇ ਲੈ ਲਓ, ਜਿੱਥੇ ਵੀ ਆਲੇ ਦੁਆਲੇ।
ਬਰਨਾਲੇ ਲੈ ਲਓ, ਚਾਹੇ ਸੰਗਰੂਰ ਲੈ ਲਓ।
ਬਠਿੰਡੇ ਕਿੰਨੀਆਂ ਬ੍ਰਾਂਚਾਂ ਜੀ ਆਪਣੀਆਂ?
ਬਠਿੰਡੇ ਨੌ।
ਨੌ। ਤੁਹਾਡੇ ਕਿੰਨੀਆਂ ਜੀ? ਤਿੰਨ। ਨੌ, ਤਿੰਨ ਬ੍ਰਾਂਚਾਂ ਦੇ ਵਿੱਚ ਕਈ ਵਾਰੀ ਇੱਥੇ ਕੋਈ ਸਾਡਾ ਬੰਦਾ ਹਾਜ਼ਰ ਨਹੀਂ ਹੁੰਦਾ, ਪਰ ਵੈਸੇ ਸਾਡੀ ਡਿਊਟੀ ਲੱਗੀ ਵੀ ਹੈ। ਸੋ ਇੱਥੋਂ ਵੀ ਲੈ ਸਕਦੇ ਹੋ, H D F C bank 'ਚੋਂ ਲੈ ਸਕਦੇ ਹੋ, ਕੋਟਕ ਮਹਿੰਦਰਾ 'ਚ ਲੈ ਸਕਦੇ ਹੋ, ਉੱਥੇ ਜਮ੍ਹਾਂ ਕਰਾ ਸਕਦੇ ਹੋ, ਚੈੱਕ ਦੇ ਸਕਦੇ ਹੋ, ਡਰਾਫਟ ਦੇ ਸਕਦੇ ਹੋ। ਸਾਰਿਆਂ ਵਾਸਤੇ, ਇਹ ਲੋਕਾਂ ਵਾਸਤੇ ਅਸੀਂ ਸਹੂਲਤ ਦਾ ਜਿਹੜਾ ਪ੍ਰਬੰਧ ਉਹ ਕੀਤਾ। ਹਾਂਜੀ
ਚੇਅਰਮੈਨ ਸਾਹਿਬ, ਤੁਸੀਂ ਕਿਹਾ ਵੀ ਕੁਝ ਲੋਕ ਗੁੰਮਰਾਹ ਕੁਨ ਪ੍ਰਚਾਰ ਕਰ ਰਹੇ ਆ, ਜਿਨ੍ਹਾਂ ਵਾਸਤੇ ਕੁਝ ਲੋਕ ਸ਼ਬਦ ਵਰਤੇ, ਉਹ ਇਸੇ ਕੁਰਸੀ ਤੇ ਬੈਠ ਕੇ ਗਏ ਆ, ਤੁਸੀਂ ਜਾਣੋ ਕਿ ਉਹ ਇਸ ਗੱਲ ਤੋਂ ਅਣਜਾਣ ਨੇ ਜਾਂ ਉਹ ਗਲਤ ਬਿਆਨਬਾਜ਼ੀ ਕਰ
ਜੀ। ਚਲੋ ਮੈਂ ਮੇਰੀ ਪਤਾ ਬੇਨਤੀ ਹੈ ਵੀ ਹਰੇਕ ਬੰਦੇ ਦਾ ਕੰਮ ਕਰਨ ਦਾ ਆਪਦਾ ਨਜ਼ਰੀਆ ਹੁੰਦਾ। ਕਈ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ ਵੀ ਉਹਨਾਂ ਨੇ ਜਿਵੇਂ ਕਹਿੰਦੇ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਕਸੂਰ ਕੱਢਣਾ ਹੀ ਹੁੰਦਾ। ਸੋ ਗੱਲ ਇਹ ਹੈ ਵੀ ਜੇ ਕਹਿੰਦੇ ਵੀ ਕੋਈ ਤੁਹਾਡਾ ਬੇਗਾਨਾ ਵੀ ਹੈ, ਜਿਹਦੇ ਨਾਲ ਤੁਹਾਡੇ ਮਤਭੇਦ, ਜੇ ਉਹ ਚੰਗਾ ਕੰਮ ਕਰਦਾ ਹੈ ਤਾਂ ਸਾਨੂੰ ਉਹਦੀ ਸਲਾਹੁਤਾ ਕਰਨੀ ਚਾਹੀਦੀ ਹੈ। ਜੇ ਸਾਨੂੰ ਕਿਸੇ ਗਲਤ ਬੰਦੇ ਤੋਂ ਕੋਈ ਚੰਗਾ ਸਿੱਖਣ ਨੂੰ ਮਿਲਦਾ ਹੈ ਤਾਂ ਸਾਨੂੰ ਉਸ ਤੋਂ ਸਿੱਖ ਲੈਣਾ ਚਾਹੀਦਾ। ਠੀਕ ਹੈ, ਮੇਰੀ ਬੇਨਤੀ ਹੈ ਵੀ ਕੀ ਹੁੰਦਾ, ਤੁਸੀਂ ਦੇਖੋ ਪੈਟਰੋਲ ਪੰਪ ਇੱਕ ਸਰਕਾਰੀ ਅਦਾਰਾ ਬਣ, ਉਹ ਜਤਿੰਦਰ ਸਿੰਘ ਭੱਲੇ ਥੋੜ੍ਹੀ ਹੈ ਜੀ, ਉਹ ਕਿਹਦਾ? ਲੋਕਾਂ ਦਾ। ਮੈਂ ਤਾਂ ਇੱਕ ਸਾਲ ਬਾਅਦ ਚਲਾਇਆ ਜਾਣਾ, ਪਰ ਪੈਟਰੋਲ ਪੰਪ ਨੇ ਉੱਥੇ ਰਹਿਣਾ। ਸੈਰਗਾਹ ਬਣੀ ਹੈ, ਮੇਰੀ ਥੋੜ੍ਹੀ ਹੈ, ਲੋਕਾਂ ਦੀ ਹੈ, ਮੈਂ ਚਲਾਇਆ ਜਾਣਾ, ਉੱਥੇ ਰਹਿਣੀ ਹੈ। ਬਲੂ ਫੋਕਸ ਹੈ, ਮੈਂ ਚਲਾਇਆ ਜਾਣਾ, ਸ਼ਹਿਰ 'ਚ ਰਹਿਣਾ। ਡੇਅਰੀ ਹੈ, ਮੈਂ ਚਲਾਇਆ ਜਾਣਾ, ਸ਼ਹਿਰ 'ਚ ਰਹਿਣਾ। ਸੋ ਮੇਰੀ ਇਹ ਇੱਕ ਪ੍ਰਾਪਤੀ ਹੈ, ਜਿਹੜੇ ਕੋਈ ਕੋਈ ਅਫਸਰ ਹੁੰਦਾ, ਕੋਈ ਸਿਆਸੀ ਲੀਡਰ ਹੁੰਦਾ, ਉਹ ਜਦੋਂ ਕਿਤੇ ਕੰਮ ਕਰਦਾ, ਉਹਦੀ ਉਹਦੇ ਉਸ ਸਪੀਡ ਨੂੰ ਲੋਕ ਦੇਖਦੇ ਆ ਵੀ ਇਸ ਨੇ ਆਪਣੇ ਕਾਰਜਕਾਲ ਦੌਰਾਨ ਕੀ ਕੀਤਾ। ਸੋ ਮੈਨੂੰ ਗੁਰੂ ਦੀ ਕਿਰਪਾ ਦੇ ਨਾਲ ਇਸ ਗੱਲ 'ਤੇ ਤਸੱਲੀ ਹੈ, ਮਾਣ ਹੈ, ਸ਼ਹਿਰ ਨਿਵਾਸੀਆਂ ਤੋਂ ਬੜਾ ਪਿਆਰ, ਮੁਹੱਬਤ, ਸਤਿਕਾਰ ਮਿਲਦਾ, ਤੁਹਾਡੇ ਵੱਲੋਂ ਮਿਲਦਾ ਕਿ ਜਿਹੜੇ ਸ਼ਹਿਰ ਦੇ ਪੱਚੀ ਪੱਚੀ ਸਾਲਾਂ ਦੇ ਰੁਕੇ ਹੋਏ ਪ੍ਰੋਜੈਕਟ ਉਹਨਾਂ ਤੇ ਕੋਈ ਕੰਮ ਹੀ ਨਹੀਂ ਹੋਇਆ। ਜਦੋਂ ਮੈਂ ਇੰਪਰੂਵਮੈਂਟ ਟਰਸਟ ਚੇਅਰਮੈਨ ਬਤੌਰ ਇੱਥੇ ਆਇਆ ਤਾਂ ਮੈਨੂੰ ਪਹਿਲੇ ਦਿਨ ਕੁਰਸੀ 'ਤੇ ਬੈਠਣ ਦਾ ਸ਼ੌਕ ਟਾਈਮ ਦੁਪਹਿਰੇ ਡੀ ਉਹਨੇ ਹੱਥ ਮਿਲਾਇਆ ਮੈਨੂੰ, ਕਹਿੰਦਾ, "ਭੱਲਾ ਸਾਹਿਬ, ਕੰਮ ਬਹੁਤ ਕਰਨ ਵਾਲਾ।" ਦੱਸੋ ਜੀ, ਮੈਨੂੰ ਉਹਨੇ ਪੰਜ ਪ੍ਰੋਜੈਕਟ ਗਿਣਾਏ ਸੀ ਤੇ ਅੱਜ ਗੁਰੂ ਦੀ ਕਿਰਪਾ ਦੇ ਨਾਲ ਪੰਜਾਂ ਦੇ ਪੰਜ ਕੰਪਲੀਟ ਕਰਕੇ ਜਾਵਾਂਗੇ। ਫੇਰ ਉਹੀ ਗੱਲ, ਮੁੱਖ ਮੰਤਰੀ ਸਾਹਿਬ ਦਾ ਪਿਆਰ, ਸਤਿਕਾਰ, ਸਹਿਯੋਗ, ਸਾਡੇ ਡਿਪਾਰਟਮੈਂਟ ਦਾ ਪਿਆਰ, ਸਤਿਕਾਰ, ਸਹਿਯੋਗ, ਸਾਡੇ ਈਓ ਸਾਹਿਬ, ਸਾਡਾ ਟੈਕਨੀਕਲ ਸਟਾਫ, ਸਾਡੀ ਸੇਲ ਬ੍ਰਾਂਚ, ਸਾਡੀ ਲੀਗਲ ਬ੍ਰਾਂਚ, ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੀ ਕਿਰਪਾ ਦੇ ਨਾਲ ਸਾਡੇ ਸੁੱਖ ਸ਼ਾਂਤੀ ਨਾਲ ਸਾਰੀਆਂ ਬ੍ਰਾਂਚਾਂ ਕੰਮ ਕਰ ਰਹੀਆਂ। ਨਹੀਂ ਇੰਪਰੂਵਮੈਂਟ ਟਰਸਟ ਦੇ ਕਿਤੇ ਕਿ ਕੋਈ ਐਲੀਗੇਸ਼ਨ ਲੱਗ ਗਿਆ, ਕਿਸੇ ਨੇ ਕੋਈ ਐਲੀਗੇਸ਼ਨ ਲਾ ਗਿਆ। ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ ਵੀ ਸਾਡਾ ਇੰਪਰੂਵਮੈਂਟ ਟਰਸਟ ਮੇਰੇ ਕਾਰਜਕਾਲ ਦੇ ਦੌਰਾਨ ਲਗਾਤਾਰ ਵਧੀਆ ਢੰਗ ਦੇ ਨਾਲ ਲੋਕਾਂ ਦੀਆਂ ਸੇਵਾਵਾਂ ਦੇ ਰਿਹਾ, ਵਧੀਆ ਢੰਗ ਦੇ ਨਾਲ ਅੱਗੇ ਵਧ ਰਿਹਾ। ਜੋ ਮਾੜੀ ਮੋਟੀ ਕਮੀ ਪੇਸ਼ੀ ਹੁੰਦੀ ਹੈ, ਉਸ ਨੂੰ ਮਿਲ ਬੈਠ ਕੇ ਸਾਰੇ ਹੱਲ ਕਰਦੇ।
ਭੱਲਾ ਸਾਹਿਬ, ਬੱਸ ਸਟੈਂਡ ਨੂੰ ਲੈ ਕੇ ਕੋਈ ਸਰਕਾਰ ਨੇ ਵੀ ਫੈਸਲਾ